ਪਿਛਲੇ ਦਿਨੀਂ ਪੰਜਾਬ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਸੈਸ਼ਨ ਜਿਹੜਾ ਬੁਲਾਇਆ ਗਿਆ ਕਿ ਕਰੋੜਾਂ ਰੁਪਈਆ ਜਿਹੜਾ ਉੱਥੇ ਖਰਚਿਆ ਗਿਆ। ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਵੀ ਮਨਾਈ ਗਈ ਹੈ, ਸਾਢੇ ਤਿੰਨ ਸੌ ਸਾਲਾ ਮਨਾਉਣੀ ਵੀ ਚਾਹੀਦੀ ਹੈ, ਕਿਉਂਕਿ ਧਰਮ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਜ਼ਲੂਮਾਂ ਦੀ ਖਾਤਰ, ਹਿੰਦੂਆਂ ਦੀ ਖਾਤਰ ਆਪਣਾ ਬਲੀਦਾਨ ਦੇ ਦਿੱਤਾ ਸੀ, ਕਿਉਂਕਿ ਉਹ ਜਿਹੜਾ ਜ਼ੁਲਮ ਸੀ ਨਾ, ਉਹ ਜੇ ਕਿਸੇ ਹਿੰਦੂ ਕਮਿਊਨਿਟੀ ਤੇ ਹੁੰਦਾ ਜਾਂ ਉਸ ਟਾਈਮ ਤੇ ਈਸਾਈ ਕਮਿਊਨਿਟੀ ਤੇ ਹੁੰਦਾ, ਕਿਸੇ ਵੀ ਕਮਿਊਨਿਟੀ ਤੇ ਹੁੰਦਾ, ਤੇ ਗੁਰੂ ਨੇ ਆਪਣਾ ਬਲੀਦਾਨ ਦੇਣਾ ਸੀ। ਇਸ ਕਰਕੇ ਉਸ ਟਾਈਮ ਤੇ ਹਿੰਦੂਆਂ ਤੇ ਜ਼ੁਲਮ ਹੋ ਰਿਹਾ ਸੀ, ਤਾਂ ਗੁਰੂ ਤੇਗ ਬਹਾਦਰ ਜੀ ਨੇ ਉਹ ਜ਼ੁਲਮ ਨੂੰ ਰੋਕਣ ਵਾਸਤੇ ਆਪਣਾ ਬਲੀਦਾਨ ਦੇ ਦਿੱਤਾ। ਉਸੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਨੇ ਸਾਢੇ ਤਿੰਨ ਸੌ ਸਾਲਾਂ ਜਿਹੜੀ ਆ ਸ਼ਤਾਬਦੀ ਮਨਾਈ ਹੈ, ਪਰ ਜਿਹੜਾ ਵਿਧਾਨ ਸਭਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬੁਲਾਇਆ ਗਿਆ ਹੈ, ਉੱਥੇ ਕਰੋੜਾਂ ਰੁਪਈਆ ਦਾ ਜਿਹੜਾ ਖਰਚ ਕੀਤਾ ਗਿਆ ਹੈ, ਕਿਉਂਕਿ ਪਹਿਲਾਂ ਹੀ ਪੰਜਾਬ ਕਰਜ਼ੇ ਦੀ ਮਾਰ ਹੇਠ ਹੈ ਤੇ ਇੱਕ ਹੋਰ ਜਿਹੜਾ ਕਰਜ਼ਾ ਹੈ ਪੰਜਾਬ ਗਵਰਨਮੈਂਟ ਨੇ ਉਹ ਪੰਜਾਬ ਦੇ ਸਿਰ ਚਾੜ੍ਹ ਦਿੱਤਾ ਗਿਆ ਹੈ। ਜਿੱਥੇ ਇਹ ਕਰਜ਼ਾ ਚਾੜ੍ਹਿਆ ਹੈ, ਉੱਥੇ ਪੰਜਾਬ ਦੇ ਵਿੱਚ ਬਹੁਤ ਜਿਹੜੇ ਗਰੀਬ ਪਰਿਵਾਰ ਨੇ, ਜਿਹੜੇ ਬਿਨਾਂ ਛੱਤ ਤੋਂ ਰਹਿ ਰਹੇ ਨੇ, ਇਲਾਜ ਦੁੱਖੋਂ ਮਰ ਰਹੇ ਨੇ, ਭੁੱਖ ਦੇ ਨਾਲ ਤੜਫ ਰਹੇ ਨੇ। ਅਗਰ ਜੇ ਚੰਗਾ ਹੁੰਦਾ ਤੇ ਉਹਨਾਂ ਗਰੀਬਾਂ ਦੀ ਸਾਰ ਲਈ ਹੁੰਦੀ ਤਾਂ ਕਿਤੇ ਨਾ ਕਿਤੇ ਗੁਰੂ ਤੇਗ ਬਹਾਦਰ ਮਹਾਰਾਜ ਖੁਸ਼ ਹੁੰਦੇ, ਪਰ ਇਹ ਸੈਸ਼ਨ ਤੇ ਕਰੋੜਾਂ ਕਰੋੜਾਂ ਰੁਪਈਆ ਖਰਚ ਕੇ ਸਰਕਾਰ ਨੇ ਕੀ ਸਾਬਤ ਕੀਤਾ ਹੈ? ਸਾਡੇ ਨਾਲ ਸਾਡੇ ਸਾਥੀ ਪੱਤਰਕਾਰ ਗੁਰਦਿਆਲ ਸਿੰਘ ਜੀ ਸੁਰ ਸਿੰਘ ਤੋਂ ਉਹ ਮੌਜੂਦ ਹੈ, ਉਹਨਾਂ ਦੇ ਨਾਲ ਇਸ ਵਿਸ਼ੇ ਤੇ ਆਪਾਂ ਵਿਚਾਰ ਚਰਚਾ ਕਰਾਂਗੇ। ਗੁਰਦਿਆਲ ਸਿੰਘ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਗੁਰਦਿਆਲ ਸਿੰਘ ਜੀ, ਪੰਜਾਬ ਗਵਰਨਮੈਂਟ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸੈਸ਼ਨ ਸਭਾ ਜਿਹੜੀ ਆ ਬੁਲਾਈ ਆ, ਕਰੋੜਾਂ ਰੁਪਈਆ ਖਰਚ ਕੇ, ਕੀ ਲੱਗਦਾ ਨਹੀਂ ਕਿ ਪੰਜਾਬ ਤੇ ਪਹਿਲਾਂ ਵੀ ਕਰਜ਼ੇ ਦੀ ਮਾਰ ਹੇਠ ਆ ਤੇ ਇੱਕ ਜਿਹੜਾ ਹੋਰ ਨਵਾਂ ਕਰਜ਼ਾ ਪੰਜਾਬ ਦੇ ਸਿਰ ਚਾੜ੍ਹ ਦਿੱਤਾ ਗਿਆ?
ਵੇਖੋ ਵੀਰ ਜੀ, ਗੱਲ ਆਪਣੀ ਸ਼ੁਰੂ ਕਰਨ ਤੋਂ ਪਹਿਲਾਂ ਨਾ ਤੇ ਮੈਂ ਸ਼ੁਰੂਆਤੀ ਤੌਰ 'ਚ ਹੀ ਇਹ ਗੱਲ ਕਹਿਣੀ ਚਾਹੂੰਗਾ ਵੀ ਭਗਵੰਤ ਮਾਨ ਇੱਕ ਸ਼ਬਦਾਂ ਦਾ ਜਾਦੂਗਰ ਹੀ ਨਹੀਂਗਾ, ਉਹ ਇੱਕ ਸਿਆਸਤਦਾਨ ਬਣ ਚੁੱਕਾ, ਟੌਪ ਦਾ ਸਿਆਸਤਦਾਨ, ਜਿਹਨੂੰ ਮੌਕੇ ਤੇ ਚੌਕਾ ਮਾਰਨ ਦੀ ਜਾਚ ਆ ਗਈ ਹੈ।
ਹੂੰ ਹੂੰ ਹੂੰ
ਠੀਕ ਹੈ, ਮੈਂ ਇੱਕ ਨਾਲ ਹੋਰ ਜੋੜਾਂਗਾ ਵੀ ਮੈਨੂੰ ਲੱਗਦਾ ਵੀ ਭਗਵੰਤ ਮਾਨ ਵਰਗਾ ਕਿਸਮਤ ਦਾ ਧਨੀ ਵੀ ਕੋਈ ਨਹੀਂਗਾ ਕਿ ਉਹਨੂੰ ਮੌਕਾ ਮਿਲਿਆ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਉਣ ਦਾ, ਉਹ ਵੀ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿੰਨਾ ਸਾਰੇ ਧਰਮ ਸਤਿਕਾਰ ਕਰਦੇ ਨੇ, ਹਨਾ।
ਹੂੰ ਹੂੰ
ਸੋ ਜਿਹੜੀ ਗੱਲ ਤੁਸੀਂ ਕਿਹਾ ਵੀ ਫਾਲਤੂ ਖਰਚਾ, ਪਰ ਮੈਂ ਇਸ ਗੱਲ ਨਾਲ ਤੁਹਾਡੇ ਨਾਲ ਸਹਿਮਤ ਨਹੀਂਗਾ।
ਹੂੰ
ਠੀਕ ਹੈ, ਕਰਜ਼ਾ ਸਾਡੇ ਪੰਜਾਬ ਤੇ ਅੱਗੇ ਵੀ ਹੈਗਾ, ਤੇ ਜਿੱਥੇ ਉਹਨੇ ਕਿਹਾ ਲੱਖ ਕੀ ਉੱਥੇ ਸਵਾ ਲੱਖ ਕੀ, ਤੇ ਸਰਕਾਰਾਂ ਦੇ ਕੰਮ ਸਰਕਾਰਾਂ ਨੇ ਕਰਨੇ ਆ, ਸਰਕਾਰਾਂ ਦੇ ਕਰਜ਼ੇ ਸਰਕਾਰ ਨੇ ਲਾਹੁਣੇ ਆ।
ਹੂੰ
ਪੰਜਾਬ ਅੱਗੇ ਵੀ ਗੁਰੂਆਂ ਪੀਰਾਂ ਦੇ ਨਾਂ ਤੇ ਵੱਸਦਾ, ਤੇ ਜੇ ਗੁਰੂ ਸਾਹਿਬ ਨੇ ਸਾਡੇ ਵਾਸਤੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਤੇ ਮੈਂ ਕਹਿੰਦਾ ਵੀ ਕਰਜ਼ੇ ਦੀ ਪੰਡ ਤੇ ਕੀ, ਸਾਨੂੰ ਆਪਣੇ ਸਿਰ ਦੇ ਕੇ ਵੀ ਅਸੀਂ ਗੁਰੂ ਸਾਹਿਬ ਦਾ ਕਰਜ਼ਾ ਲਾਹ ਦਈਏ ਨਾ, ਤੇ ਮੈਂ ਕਹਿੰਦਾ ਵੀ ਇਹ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਾਂਗੇ। ਜਿਹੜੀ ਗੱਲ ਪੰਜਾਬ ਸਰਕਾਰ ਦੇ ਬਜਟ ਦੀ ਗੱਲ ਤੁਸੀਂ ਕਰ ਰਹੇ ਹੋ, ਇਹ ਵਿਰੋਧੀ ਧਿਰਾਂ ਵੀ ਕੁਝ ਜ਼ਿਆਦਾ ਕਰਦੀਆਂ ਹੁੰਦੀਆਂ, ਤੇ ਮੈਂ ਕਹਿੰਦਾ ਵੀ ਇਸ ਵੇਲੇ ਪੰਜਾਬ ਸਰਕਾਰ ਦੀ ਬੱਲੇ ਬੱਲੇ ਹੈ, ਤੇ ਇੱਕ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਗਿਆ ਇੱਕ ਸੁਨੇਹਾ ਵੀ ਯਾਰ ਸਿੱਖ ਜਿਹੜੇ ਆਪਣੇ ਗੁਰੂ ਨੂੰ ਕਿੰਨਾ ਪਿਆਰ ਕਰਦੇ ਹੋਣਗੇ, ਜਿਨ੍ਹਾਂ ਨੇ ਐਡਾ ਵੱਡਾ ਇੱਕ ਸਮਾਗਮ ਜਿਹੜਾ ਮਨਾਇਆ। ਗੁਰੂ ਸਾਹਿਬ ਨੇ ਆਪਣੀ ਕੁਰਬਾਨੀ ਜਿਹੜੀ ਆ ਉਹ ਪੂਰੀ ਮਨੁੱਖਤਾ ਦੇ ਭਲੇ ਵਾਸਤੇ ਕੀਤੀ ਆ। ਤੇ ਕੀ ਯਾਰ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਹੀ ਰਾਜਨੀਤੀ ਕਰੀ ਜਾਵਾਂਗੇ ਵੀ ਭਗਵੰਤ ਮਾਨ ਮਾੜਾ ਹੋ ਗਿਆ ਜੀ, ਇਹਨੇ ਕਰਜ਼ਾ ਚੜ੍ਹਾਤਾ ਜੀ, ਇਹਨੇ ਉਹ ਕਰਤਾ ਜੀ, ਜੇ ਕਰਤਾ, ਹੈ ਨਾ। ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਗੁਰੂ ਸਾਹਿਬ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਅਸੀਂ ਆਪਣਾ ਆਪ ਗੁਰੂ ਤੋਂ ਕੁਰਬਾਨ ਵੀ ਕਰ ਦਈਏ ਤਾਂ ਉਹਦਾ ਕਰਜ਼ਾ ਨਹੀਂ ਲੱਥ ਸਕਦਾ।
ਬੀਜੇਪੀ ਸਰਕਾਰ ਤੇ ਪਹਿਲਾਂ ਹੀ ਚੰਡੀਗੜ੍ਹ ਨੂੰ ਹੜੱਪਣਾ ਚਾਹੁੰਦੀ ਏ, ਉਹ ਪੰਜਾਬ ਦੇ ਕੋਲੋਂ ਚੰਡੀਗੜ੍ਹ ਖੋਹਣਾ ਚਾਹੁੰਦੀ ਏ। ਇਹਨਾਂ ਨੇ ਚੰਡੀਗੜ੍ਹ ਛੱਡ ਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਸੈਸ਼ਨ ਬੁਲਾਇਆ ਗਿਆ ਏ, ਕੀ ਲੱਗਦਾ ਨਹੀਂ ਕਿ ਪਹਿਲਾਂ ਹੀ ਹੱਥ ਖੜੇ ਕਰ ਦਿੱਤੇ ਨੇ?
ਨਹੀਂ ਨਹੀਂ, ਇਹ ਵੇਖੋ ਚੰਡੀਗੜ੍ਹ ਛੱਡ ਦੇਣਾ, ਉਹ ਅਜੇ ਕੋਈ ਗੱਲਬਾਤ ਇਦਾਂ ਦੀ ਚੱਲੀ ਨਹੀਂ ਵੀ ਚੰਡੀਗੜ੍ਹ ਹੀ ਉੱਕਾ ਥੋੜ੍ਹੀ ਛੱਡ ਦਿੱਤਾ। ਉਹ ਤਾਂ ਸਿਰਫ ਇੱਕ ਦਿਨ ਵਾਸਤੇ ਸੈਸ਼ਨ ਮਨਾਇਆ, ਉਹ ਵੀ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਦੇਣ ਵਾਸਤੇ, ਤੇ ਇੱਕ ਇਤਿਹਾਸ ਰਚਿਆ ਗਿਆ। ਇਤਿਹਾਸ ਇਵੇਂ ਰਚਿਆ ਗਿਆ ਵੀ ਪਹਿਲਾਂ ਵੀ ਸਰਕਾਰਾਂ ਬਣਦੀਆਂ ਰਹੀਆਂ, ਪਹਿਲਾਂ ਵੀ ਬੜੇ ਸੀਐਮ ਬਣੇ ਨੇ, ਕਿਸੇ ਦੇ ਮਨ 'ਚ ਇਹ ਗੱਲ ਨਹੀਂ ਆਈ ਵੀ ਜਿਹੜੇ ਗੁਰੂ ਸਾਹਿਬ ਦਾ ਅਸੀਂ ਸ਼ਤਾਬਦੀ ਮਨਾ ਰਹੇ ਹਾਂ, ਅਸੀਂ ਗੁਰੂ ਨਾਨਕ ਸਾਹਿਬ ਦਾ ਤਿੰਨ ਸੌ ਸਾਲਾ ਵੀ ਮਨਾਇਆ, ਸਾਢੇ ਤਿੰਨ ਸੌ ਸਾਲਾ ਵੀ ਮਨਾਇਆ ਗਿਆ। ਹੁਣ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਮਨਾਈ ਅਸੀਂ। ਕਿਸੇ ਦੇ ਮਨ 'ਚ ਕਦੀ ਆਈ ਇਹ ਗੱਲ ਵੀ ਕਦੀ ਸੈਸ਼ਨ ਵੀ ਗੁਰੂ ਗੁਰੂ ਘਰ ਦੇ ਵਿੱਚ ਲੱਗ ਸਕਦਾ? ਇਹ ਇਹ ਮੈਂ ਤਾਂ ਹੀ ਸ਼ੁਰੂ ਤੋਂ ਕਿਹਾ ਵਾ ਵੀ ਭਗਵੰਤ ਮਾਨ ਦੇ ਹਿੱਸੇ ਆਇਆ ਤੇ ਉਹ ਬੰਦਾ ਰਾਜਨੀਤੀ ਦਾ ਵੀ ਜਾਦੂਗਰ ਹੈ ਤੇ ਸ਼ਬਦਾਂ ਦਾ ਵੀ ਜਾਦੂਗਰ ਹੈ। ਇੱਕ ਤੁਸੀਂ ਹੋਰ ਗੱਲ ਨੋਟ ਕੀਤੀ ਹੋਊਗੀ, ਸਟੇਜਾਂ ਤੁਸੀਂ ਸੁਣਦੇ ਹੋਵੋਗੇ, ਜਥੇਦਾਰ ਬਾਬਾ ਬਲਵੀਰ ਸਿੰਘ ਦੀ ਸਪੀਚ ਸੁਣੋ, ਜਥੇਦਾਰ ਬਾਬਾ ਧੁੰਮਾ ਜੀ ਦੀ ਸਪੀਡ ਸਪੀਚ ਸੁਣੋ, ਉਹਨਾਂ ਨੇ ਵਾਰ-ਵਾਰ ਇੱਕ ਗੱਲ ਕੀਤੀ ਆ ਕਿ ਭਗਵੰਤ ਮਾਨ ਜੀ ਨੇ ਇੱਥੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਸੰਗਤ ਦੇ ਰਹਿਣ ਦਾ ਪ੍ਰੋਗਰਾਮ, ਸੰਗਤ ਦੇ ਖਾਣ ਪੀਣ ਦਾ, ਸੰਗਤ ਦੀ ਹਰ ਸੁਵਿਧਾ ਦਾ ਧਿਆਨ। ਜਿਹੜੇ ਗਰੀਬ ਪਰਿਵਾਰ ਕਦੀ ਅਨੰਦਪੁਰ ਸਾਹਿਬ ਕੀ ਅੰਮ੍ਰਿਤਸਰ ਸਾਹਿਬ ਨਹੀਂ ਜਾ ਸਕਦੇ ਕਿਰਾਇਆ ਖਰਚ ਕੇ, ਉਹਨਾਂ ਲੋਕਾਂ ਲਈ ਫ੍ਰੀ ਬੱਸਾਂ ਲਾ ਦੇਣੀਆਂ, ਇਹ ਕੋਈ ਛੋਟੀ ਗੱਲ ਨਹੀਂ ਆ। ਘਰਾਂ ਦੇ ਵਿੱਚ ਬੱਸਾਂ ਭੇਜੀਆਂ ਗਈਆਂ, ਲਓ ਭਾਈ ਤੁਹਾਡੇ ਵਾਸਤੇ ਗੁਰੂ ਸਾਹਿਬ ਨੇ ਦਰਵਾਜ਼ੇ ਖੋਲ੍ਹੇ ਆ, ਪੰਜਾਬ ਸਰਕਾਰ ਨੇ ਖਜ਼ਾਨਾ ਖੋਲ੍ਹਿਆ ਤੇ ਆਜੋ ਬਈ ਗੁਰੂ ਦੇ ਦਰਸ਼ਨ ਕਰ ਲਓ, ਜਿਹੜੇ ਗੁਰੂ ਦੇ ਗੁਰੂ ਨੂੰ ਪਿਆਰ ਕਰਨ ਵਾਲੇ ਲੋਕ। ਤੇ ਮੈਂ ਖੁਦ ਮੇਰੇ ਪਿੰਡ ਦੇ ਵਿੱਚੋਂ ਦੋ ਵਾਰੀ ਬੱਸ ਗਈ ਆ, ਤੇ ਮੈਂ ਇਹ ਗੱਲ ਸਮਝਦਾ ਕਿ ਜਿਹੜੇ ਵਿਚਾਰੇ ਕਈ ਕਹਿੰਦੇ ਹੁੰਦੇ ਨਾ ਵੀ ਕਿਰਾਇਆ ਕਰਕੇ ਨਹੀਂ ਜਾਂਦੇ, ਵੀ ਜੇ ਮੰਨ ਲਓ ਇੱਕ ਘਰ ਦੇ ਪੰਜ ਜੀ ਜਾਂਦੇ ਆ, ਹਜ਼ਾਰ ਰੁਪਈਆ ਕਿਰਾਇਆ ਇੱਕ ਬੰਦੇ ਦਾ ਲੱਗ ਜਾਂਦਾ, ਤੇ ਪੰਜ ਜੀ ਜਾਂਦੇ ਪੰਜ ਹਜ਼ਾਰ ਰੁਪਈਆ ਕਿਰਾਇਆ ਲੱਗ ਗਿਆ ਨਾ ਉਹਨਾਂ ਦਾ। ਪੰਜ ਹਜ਼ਾਰ ਖਰਚਣ ਦੀ ਬਜਾਏ ਉਹ ਲੋਕ ਮੁਫਤ ਦਰਸ਼ਨ ਕਰਕੇ ਆਏ ਅਨੰਦਪੁਰ ਸਾਹਿਬ ਦੇ, ਤੇ ਇੱਕ ਇਤਿਹਾਸਕ ਇਤਿਹਾਸ ਦਾ ਹਿੱਸਾ ਬਣਿਆ ਕਿ ਸਾਢੇ ਤਿੰਨ ਸੌ ਸਾਲਾਂ ਨਾ ਦੁਬਾਰਾ ਆਉਣਾ ਤੁਹਾਡੀ ਜ਼ਿੰਦਗੀ 'ਚ ਤੇ ਨਾ ਮੇਰੀ ਜ਼ਿੰਦਗੀ 'ਚ ਆਉਣਾ। ਗਾਂਹ ਚਾਰ ਸੌ ਸਾਲਾਂ ਮਨਾਇਆ ਜਾਣਾ ਪੰਜਾਹ ਸਾਲ ਬਾਅਦ, ਪਤਾ ਨਹੀਂ ਉਦੋਂ ਤੁਸੀਂ ਲੱਭਣਾ ਕਿ ਮੈਂ ਲੱਭਣਾ, ਕੀ ਹੋਣਾ ਤੇ ਕੀ ਨਹੀਂ ਹੋਣਾ, ਦੁਨੀਆ ਰਹਿਣੀ ਕਿ ਨਹੀਂ ਰਹਿਣੀ। ਤੇ ਮੈਂ ਸਮਝਦਾ ਵੀ ਬਹੁਤ ਵੱਡਾ ਉਪਰਾਲਾ ਸੀ।
ਰਹੀ ਗੱਲ ਸ਼ਰਧਾਂਜਲੀ ਦੀ, ਉਹ ਚੰਡੀਗੜ੍ਹ ਸੈਸ਼ਨ ਦੌਰਾਨ ਉੱਥੇ ਵੀ ਦਿੱਤੀ ਜਾ ਸਕਦੀ ਸੀ। ਜ਼ਰੂਰੀ ਨਹੀਂ ਆਪਾਂ ਕਰੋ ਜ਼ਰੂਰ ਜ਼ਰੂਰੀ ਨਹੀਂ ਕਿ ਆਪਾਂ ਕਰੋੜਾਂ ਰੁਪਈਆ ਜਿਹੜਾ ਕਰਜ਼ਾ ਪੰਜਾਬ ਦੇ ਸਿਰ ਚਾੜ੍ਹ ਕੇ ਚਾੜ੍ਹ ਕੇ ਹੀ ਆਪਾਂ ਜਿਹੜੀ ਗੁਰੂ ਨੂੰ ਜਿਹੜੀ ਸੱਚੀ ਜਿਹੜੀ ਸ਼ਰਧਾਂਜਲੀ ਆ ਉਹ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦਿੱਤੀ ਜਾਵੇ, ਕਿ ਉੱਥੇ ਵੀ ਦਿੱਤੀ ਜਾ ਸਕਦੀ ਸੀ।
ਇਹ ਵੀ ਉਹਨਾਂ ਨੇ ਕਰਕੇ ਵਿਖਾਇਆ, ਇਹ ਵੀ ਮੈਂ ਮੈਂ ਜੀ ਮੈਂ ਮੈਂ ਕਹਿੰਦਾ ਜੀ ਜੀ
ਕਿ ਦੂਜੀ ਸ਼ਰਧਾਂਜਲੀ ਗੁਰੂ ਨੂੰ ਇਹ ਵੀ ਅਰਪਣ ਹੋ ਸਕਦੀ ਸੀ ਕਿ ਜਿਹੜੇ ਗਰੀਬਾਂ ਦੇ ਸਿਰ ਤੇ ਛੱਤ ਨਹੀਂ ਹੈਗੀ ਉਹਨਾਂ ਦੇ ਘਰ ਪਾ ਕੇ ਵੀ ਉਹ ਸ਼ਰਧਾਂਜਲੀ ਦਿੱਤੀ ਜਾ ਸਕਦੀ, ਜਿਨ੍ਹਾਂ ਦਾ ਇਲਾਜ ਨਹੀਂ ਹੋ ਰਿਹਾ ਉਹਨਾਂ ਦਾ ਇਲਾਜ ਕਰਵਾ ਕੇ ਵੀ ਦਿੱਤੀ ਜਾ ਸਕਦੀ, ਔਰ ਜਿਹੜੇ ਬੱਚਿਆਂ ਕੋਲ ਫੀਸਾਂ ਨਹੀਂ ਦਿੱਤੀਆਂ ਜਾ ਰਹੀਆਂ ਉਹਨਾਂ ਦੀਆਂ ਫੀਸਾਂ ਤਾਂ ਪੰਜਾਬ ਗਵਰਨਮੈਂਟ ਤਾਰ ਕੇ ਵੀ ਸੱਚੀ ਸ਼ਰਧਾਂਜਲੀ ਮਤਲਬ ਦੇ ਸਕਦੀ। ਔਰ ਹੋਰ ਵੀ ਕਈ ਜਿਨ੍ਹਾਂ ਕੋਲ ਰੁਜ਼ਗਾਰ ਨਹੀਂ ਹੈਗਾ, ਜਿਹੜੇ ਅੱਜ ਪਿੱਛੇ ਜਿਮਨੀ ਚੋਣ ਹੋ ਕੇ ਹਟੀ ਆ ਔਰ ਤਰਨ ਤਾਰਨ ਧਰਨਿਆਂ ਦਾ ਗੜ੍ਹ ਰਿਹਾ ਏ, ਉਹਨਾਂ ਨੂੰ ਪੱਕੇ ਕਰਕੇ ਉਹਨਾਂ ਦੇ ਮਾਣ ਭੱਤੇ ਦੇ ਕੇ ਵੀ ਸ਼ਰਧਾਂਜਲੀ ਦੇ ਦਿੱਤੀ ਜਾ ਸਕਦੀ ਆ ਕਿ ਸਿਰ ਤੇ ਕਰਜ਼ਾ ਚੜ੍ਹ ਕੇ ਜਿਹੜੀ ਸ਼ਰਧਾਂਜਲੀ ਉਹੀ ਗੁਰੂ ਨੂੰ ਦੇਣੀ।
ਬਿਲਕੁਲ ਹੂੰ ਮੈਂ ਫੇਰ ਵਾਰ-ਵਾਰ ਤੁਹਾਨੂੰ ਇਹ ਜ਼ਿਕਰ ਕਰ ਰਿਹਾ ਹਾਂ ਕਿ ਮੈਂ ਕਿਹਾ ਜੀ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਇਹ ਇਹਨਾਂ ਤੇ ਵਿਚਾਰਨਾ ਹੋਣਾ ਚਾਹੀਦਾ। ਬਿਲਕੁਲ ਸਰਕਾਰ ਜਿੱਥੇ ਫੇਲ ਹੈ ਉੱਥੇ ਫੇਲ ਸਰਕਾਰ ਦਾ ਸਾਹਮਣੇ ਆਉਂਦਾ ਵੀ ਅੱਜ ਲੋਕ ਇਲਾਜ ਖੁਣੋਂ ਮਰ ਰਹੇ ਨੇ, ਉੱਥੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਉੱਥੇ ਵੀ ਕਰ ਰਹੇ ਹੈ। ਫਿਰ ਜਿਹੜਾ ਘਰਾਂ ਘਰ ਬਣਾਉਣ ਦੀ ਗੱਲ ਹੈ ਪ੍ਰਧਾਨ ਮੰਤਰੀ ਨਿਵਾਸ ਯੋਜਨਾ ਦੇ ਤਹਿਤ, ਉਹ ਵੀ ਕਿਤੇ ਨਾ ਕਿਤੇ ਹੋ ਤਾਂ ਰਿਹਾ ਨਾ ਜੀ। ਮੈਂ ਉਸ ਵਿਸ਼ੇ ਨੂੰ ਨਹੀਂ ਛੇੜ ਰਿਹਾ, ਆਪਾਂ ਜਿਹੜੇ ਵਿਸ਼ੇ ਤੇ ਅੱਜ ਵਿਚਾਰ ਕਰ ਰਹੇ ਹਾਂ, ਅੱਜ ਦਾ ਵਿਸ਼ਾ ਆਪਣਾ ਕੀ ਭਗਵੰਤ ਮਾਨ ਨੇ ਕਰਜ਼ਾ ਲੈ ਕੇ ਗੁਰੂ ਸਾਹਿਬ ਦੀ ਸ਼ਤਾਬਦੀ ਜਿਹੜੀ ਮਨਾਈ ਉਹ ਸਹੀ ਕੀਤਾ ਜਾਂ ਗਲਤ ਕੀਤਾ, ਆਪਣਾ ਵਿਸ਼ਾ ਅੱਜ ਦਾ ਇਹ ਹੈ।
ਹੂੰ ਇਹ ਇਸੇ ਵਿਸ਼ੇ ਦੌਰਾਨ ਜਿਮਨੀ ਚੋਣ ਦੌਰਾਨ ਇੱਕ ਐਲਾਨ ਕੀਤਾ ਸੀ ਭਗਵੰਤ ਮਾਨ ਨੇ ਕਿ ਇਸ ਸੈਸ਼ਨ ਦੇ ਦੌਰਾਨ ਜਿਹੜਾ ਬੀਬੀਆਂ ਦੇ ਨਾਲ ਲਾਰਾ ਲਾਇਆ ਏ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਕਿ ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦਿੱਤਾ ਜਾਵੇਗਾ, ਉਹ ਇਸ ਸੈਸ਼ਨ ਦੇ ਦੌਰਾਨ ਉਹ ਵੀ ਜਿਹੜਾ ਮਤਾ ਉਹ ਵੀ ਕਿਤੇ ਗਾਇਬ ਹੋ ਗਿਆ, ਉਹ ਵੀ ਨਜ਼ਰ ਨਹੀਂ ਆਇਆ।
ਤੇ ਮੈਂ ਚਾਹਾਂਗਾ ਹੂੰ ਦੇਖੋ ਜੀ, ਉਹਨਾਂ ਕਿਹਾ ਤਾਂ ਹੈਗਾ ਨਾ ਵੀ ਆਉਣ ਵਾਲਾ ਸੈਸ਼ਨ ਜਿਹੜਾ ਵਾ, ਜਿਹੜਾ ਪਾਰਲੀਮੈਂਟ 'ਚ, ਇੱਥੇ ਤਾਂ ਸਿਰਫ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਕਰਕੇ ਉਹਨਾਂ ਨੇ ਜਿਹੜੇ ਮਤੇ ਨਾ ਪਾਏ ਆ, ਉਹ ਮਤਿਆਂ ਲਈ ਵੇਖੋ ਨਾ ਜੀ, ਹਜ਼ਾਰ ਰੁਪਇਆ ਕੀ ਕੁਛ ਵੀ ਨਹੀਂ ਯਾਰ, ਹਜ਼ਾਰ ਰੁਪਇਆ ਸਾਡਾ ਦੋ ਦਿਨਾਂ ਦਾ ਖਰਚਾ। ਆਪਾਂ ਇੱਕ ਗਰੀਬ ਤੋਂ ਗਰੀਬ ਘਰ ਦਾ ਵੀ ਗਿਣ ਲਈਏ ਨਾ, ਮੈਂ ਕਹਿੰਦਾ ਵੀ ਤਿੰਨ ਸੌ ਰੁਪਇਆ ਰੋਜ਼ ਦਾ ਖਰਚਾ ਹੈ ਹਰ ਘਰ ਦਾ, ਤੇ ਮੈਂ ਕਹਿੰਦਾ ਹਜ਼ਾਰ ਰੁਪਏ ਨਾਲ ਕਿੰਨੇ ਦਿਨ ਲੰਘਣਗੇ? ਉਹ ਉਹਨੂੰ ਛੱਡੋ ਤੁਸੀਂ, ਜਿਹੜੀ ਗੱਲ
ਕੀ ਇਹ ਡਰਾਮਾ ਹੈ ਕਿ ਜਾਂ ਉਹਨਾਂ ਮਤਿਆਂ ਨੂੰ ਅਮਲੀ ਜਾਮਾ ਪਹਿਨਾਇਆ ਜਾਵੇਗਾ?
ਮੈਂ ਕਹਿੰਦਾ ਹੋ ਸਕਦਾ ਹੋ ਸਕਦਾ ਵੀ ਸਰਕਾਰ ਦੀ ਮਨਸ਼ਾ ਕੁਝ ਹੋਰ ਹੋਵੇ, ਪਰ ਮੈਂ ਕਹਿੰਦਾ ਵੀ ਜਿਹੜੇ ਗੁਰੂ ਦੇ ਘਰ ਬਹਿ ਕੇ ਐਲਾਨ ਕੀਤੇ ਗਏ ਨਾ ਜਨਾਬ, ਗੁਰੂ ਦੀ ਮਾਰ ਬੜੀ ਭੈੜੀ ਹੈ, ਰੱਬ ਦੀ ਲਾਠੀ
ਪਰ ਅੱਜ ਦੀਆਂ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਬਣੀਆਂ ਨੇ, ਗੁਰੂ ਦੇ ਨਾਂ ਤੇ ਡਰਾਮੇ ਕਰਦੀਆਂ ਆਈਆਂ ਨੇ ਤੇ ਗੁਰੂ ਗੁਰੂ ਦਾ ਕਨਲ ਦੀ ਗੁਰੂ ਦੇ ਜਰੀਏ ਆਮ ਭੋਲੀ ਭਾਲੀ ਜਨਤਾ ਨੂੰ ਮੂਰਖ ਬਣਾਉਂਦੀਆਂ ਆਈਆਂ ਨੇ।
ਜੀ। ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਂ ਤੇ ਰਾਜਨੀਤੀ ਕੀਤੀ, ਅੱਜ ਲੱਭੋ ਕਿੱਧਰ ਗਏ। ਜੇ ਇਹ ਇਹ ਰਾਜਨੀਤੀ ਕਰਨਗੇ, ਰਾਜਨੀਤੀ ਵਾਸਤੇ ਵੀ ਸਭ ਕੁਝ ਕੀਤਾ ਗਿਆ, ਤੇ ਦੋ ਹਜ਼ਾਰ ਸਤਾਈ ਫੇਰ ਆਉਣਾ ਹੈ, ਲੋਕ ਆਪੇ ਜਵਾਬ ਦੇ ਦੇਣਗੇ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਭਗਵੰਤ ਮਾਨ ਦੀ ਨੀਅਤ ਦੇ ਵਿੱਚ ਖੋਟ ਆ। ਇੱਥੇ ਤਰਨਤਾਰਨ ਸਾਹਿਬ ਦੀ ਧਰਤੀ ਤੇ ਪੱਟੀ ਵਿਖੇ ਇੱਕ ਲਾ ਯੂਨੀਵਰਸਿਟੀ ਬਣੀ ਹੋਈ ਸੀ, ਉਹ ਉਹਦਾ ਜਿਹੜਾ ਨੀਂਹ ਪੱਥਰ ਸੀ ਉਹ ਉਹ ਕਾਂਗਰਸ ਸਰਕਾਰ ਨੇ ਰੱਖਿਆ ਸੀ। ਉਸ ਨੂੰ ਅਮਲੀ ਜਾਮਾ ਪਹਿਨਾ ਪਹਿਨਾ ਦਿੰਦੇ, ਉਸ ਨੂੰ ਫੰਡ ਜਾਰੀ ਕਰ ਦਿੰਦੇ, ਉਹ ਲਾ ਯੂਨੀਵਰਸਿਟੀ ਬਣਦੀ। ਬਾਰਡਰ ਏਰੀਏ 'ਚ ਆ ਜਿਹੜੀ ਬਾਰਡਰ ਬੈਲਟ ਆ, ਇਹ ਇਹ ਇਹਦੇ ਜਿਹੜੇ ਵਿਦਿਆਰਥੀ ਆ ਉਹਨਾਂ ਨੂੰ ਲਾਹਾ ਮਿਲਦਾ।
ਦੇਖੋ ਜੀ, ਇਹਨਾਂ ਸਵਾਲਾਂ ਦੇ ਜਵਾਬ ਤਾਂ ਤੁਸੀਂ ਸਰਕਾਰ ਤੋਂ ਮੰਗੋ ਨਾ, ਮੈਂ ਕੋਈ ਸਰਕਾਰੀ ਨੁਮਾਇੰਦਾ ਥੋੜੀ ਹਾਂ, ਮੈਂ ਤਾਂ ਆਪ ਖੁਦ ਸਰਕਾਰ ਨੂੰ ਸਵਾਲ ਕਰਦਾ।
ਤੇ ਤੁਸੀਂ ਸਰਕਾਰ ਦੇ ਹਿੱਤ 'ਚ ਬੋਲਦੇ ਹੋ, ਸਰਕਾਰ ਸਰਕਾਰ ਦੇ ਵਕੀਲ ਬਣ ਕੇ ਨਿਤਰੇ ਜੋ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਮੈਂ ਸਰਕਾਰ ਦਾ ਵਕੀਲ ਨਹੀਂ ਬਣ ਰਿਹਾ, ਮੈਂ ਇਹ ਗੱਲ ਕਰ ਰਿਹਾ ਵੀ ਜਿਹੜੇ ਅਲਾ ਸੁਣ ਮੇਰੇ ਮੇਰਾ ਜਨਾਬ, ਤੁਸੀਂ ਗੱਲ ਤਾਂ ਮੇਰੀ ਪੂਰੀ ਹੋਣ ਦਿਓ ਨਾ, ਮੇਰੀ ਗੱਲ ਪੂਰੀ ਹੋਣ ਦਿਓ ਤੁਸੀਂ, ਹੁਣ ਦੋ ਮਿੰਟ ਮੈਨੂੰ ਦਿਓ।
ਤੁਸੀਂ ਕਹਿ ਰਹੇ ਜੋ ਕਿ ਜੋ ਭਗਵੰਤ ਮਾਨ ਨੇ ਕੀਤਾ ਬਹੁਤ ਵਧੀਆ ਕੀਤਾ। ਹਾਂਜੀ ਹਾਂਜੀ
ਆਪਾਂ ਇਸ ਗੱਲ ਤੇ ਗੱਲ ਕਰ ਰਹੇ ਹਾਂ ਵੀ ਜਿਹੜੇ ਮਤੇ ਸਰਕਾਰ ਨੇ ਪਾਏ ਆ, ਜੇ ਤੇ ਸਰਕਾਰ ਉਹਨਾਂ ਨੂੰ ਇਨ ਬਿਨ ਲਾਗੂ ਕਰ ਦਿੰਦੀ ਆ, ਅਸੀਂ ਸਰਕਾਰ ਦੀ ਵਾਹ ਵਾਹ ਵੀ ਕਰਾਂਗੇ, ਤਾੜੀਆਂ ਵੀ ਮਾਰਾਂਗੇ, ਅਸੀਂ ਦੋ ਹਜ਼ਾਰ ਸਤਾਈ ਚ ਕਵਾਂਗੇ, ਪ੍ਰਚਾਰ ਵੀ ਕਰਾਂਗੇ ਵੀ ਵਾਕਈ ਯਾਰ ਸਰਕਾਰ ਨੇ ਕਰਕੇ ਵਿਖਾਇਆ।
ਹੂੰ ਹੂੰ
ਜੇ ਅੰਮ੍ਰਿਤਸਰ ਨੂੰ ਉਹਨਾਂ ਨੇ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਕੀਤੀ, ਕਰਕੇ ਵਿਖਾਵੇ। ਮੈਂ ਤੇ ਕਹਿ ਰਿਹਾ ਜੀ ਕਰਕੇ ਵਿਖਾਵੇ, ਮੈਂ ਕੋਈ ਸਰਕਾਰ ਦਾ ਨੁਮਾਇੰਦਾ ਥੋੜੀ ਨਾ, ਮੈਂ ਕੋਈ ਅਹੁਦੇਦਾਰ ਆ।
ਇਹ ਇਹ ਜਿਹੜੇ ਪਵਿੱਤਰ ਸ਼ਹਿਰਾਂ ਨੂੰ ਦਰਜੇ ਦੇਣੇ ਆ, ਇਹ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਸੀ ਨਾ, ਉਹਦੇ ਵਿੱਚ ਪਹਿਲਾਂ ਹੀ ਮੌਜੂਦ ਸੀ, ਕੋਈ ਨਵਾਂ ਤੀਰ ਥੋੜੀ ਸਰਕਾਰ ਨੇ ਮਾਰਿਆ ਹੈ।
ਹਾਂ ਬਿਲਕੁਲ ਜਨਾਬ, ਜਦੋਂ ਮੌਜੂਦ ਸੀਗਾ ਉਦੋਂ ਸਰਕਾਰਾਂ ਨੇ ਵਿਰੋਧ ਵੀ ਕੀਤਾ ਇਹ ਗੱਲ ਦਾ, ਉਦੋਂ ਫਿਰ ਸਰਕਾਰ ਕਰ ਦਿੰਦੀ।
ਹੂੰ ਹੂੰ
ਇਹ ਤਾਂ ਮਤਾ ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦਾ ਹੈ ਨਾ।
ਕਿਹੜੇ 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 ਸ਼ਹਿਰ ਨੂੰ ਇਹਨਾਂ ਨੇ ਪਵਿੱਤਰ ਜਿਹੜਾ ਕਨਲ ਦੇ ਦਰਜਾ ਦਿੱਤਾ ਹੈ ਪਵਿੱਤਰਤਾ ਦਾ?
ਮੈਂ ਬਠਿੰਡੇ ਦੀ ਗੱਲ ਹੋ ਰਹੀ ਆ, ਆਪਣਾ ਅੰਮ੍ਰਿਤਸਰ ਦੀ ਗੱਲ ਹੋ ਰਹੀ ਆ, ਫਤਿਹਗੜ੍ਹ ਸਾਹਿਬ ਸਾਡੇ ਤਖਤਾਂ ਦੀ ਗੱਲ ਹੋਈ ਆ ਵੀ ਜਿੱਥੇ ਜਿੱਥੇ ਸਾਡੇ ਤਖਤ ਨੇ ਪੰਜਾਬ ਦੇ ਵਿੱਚ।
ਅੰਮ੍ਰਿਤਸਰ ਕੀ ਪੂਰੇ ਜ਼ਿਲ੍ਹੇ ਨੂੰ ਪਵਿੱਤਰ ਦਰਜਾ ਦਿੱਤਾ ਕਿ ਜਾਂ ਸ਼ਹਿਰ ਨੂੰ?
ਨਹੀਂ ਨਹੀਂ, ਪਹਿਲਾਂ ਇਹ ਇਹ ਸਾਲ ਸਰਦਾਰ ਪ੍ਰਗਟ ਸਿੰਘ ਹੋਣਾ ਵੀ ਸੈਸ਼ਨ ਦੇ ਵਿੱਚ ਹੀ ਚੁੱਕਿਆ ਸੀਗਾ ਸੀਐਮ ਸਾਹਿਬ ਇਹ ਕਲੀਅਰ ਕਰ ਦੇਣ ਵੀ ਇਕੱਲੇ ਗਲਿਆਰੇ ਨੂੰ ਪਵਿੱਤਰ ਕਰਨਾ ਕਿ ਜਾਂ ਸਾਰੇ ਅੰਮ੍ਰਿਤਸਰ ਸ਼ਹਿਰ ਨੂੰ। ਫਿਰ ਉਹ ਤੋਂ ਬਾਅਦ ਸੰਧਵਾਂ ਸਾਹਿਬ ਜਦੋਂ ਸੈਸ਼ਨ ਤੋਂ ਬਾਹਰ ਆਉਂਦੇ ਨੇ, ਉਹਨਾਂ ਨੇ ਕਲੀਅਰ ਕੀਤਾ, ਮੀਡੀਆ ਦੇ ਸਾਹਮਣੇ ਇਹ ਗੱਲ ਕਹੀ ਵੀ ਜਿਹੜਾ ਪੁਰਾਤਨ ਅੰਮ੍ਰਿਤਸਰ ਹੈ, ਪੁਰਾਤਨ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾ ਰਿਹਾ ਹੈ ਜੀ।
ਪਰ ਗਲਿਆਰੇ ਦੇ ਅੰਦਰ ਜਿਹੜੇ ਗੇਟ ਬਣੇ ਨੇ, ਚਾਹੇ ਲਾਹੌਰੀ ਗੇਟ ਹੈ, ਚਾਹੇ ਖਜ਼ਾਨਾ ਗੇਟ ਹੈ, ਚਾਹੇ ਹਾਲ ਗੇਟ ਹੈ, ਚਾਹੇ ਹਾਥੀ ਗੇਟ ਆ, ਜਿੰਨੇ ਵੀ ਗੇਟ ਆ, ਉਹਦੇ ਅੰਦਰ ਅੰਦਰ ਇਹੋ ਜਿਹੇ ਹੋਟਲ ਨੇ ਜਿੱਥੇ ਦੇਹ ਵਪਾਰ ਦੇ ਧੰਦੇ ਚੱਲਦੇ ਨੇ।
ਹੂੰ ਹਾਂ
ਉਸ ਗਲਿਆਰੇ ਦੇ ਅੰਦਰ ਇੱਕ ਮੱਛੀ ਮੰਡੀ ਹੈ ਜਿੱਥੇ ਮੱਛੀ ਦਾ ਵਪਾਰ ਹੁੰਦਾ ਹੈ। ਉਸੇ ਗਲਿਆਰੇ ਦੇ ਅੰਦਰ ਬਹੁਤ ਸਾਰੀਆਂ ਤੰਬਾਕੂ ਦੀਆਂ ਦੁਕਾਨਾਂ ਨੇ। ਉਸੇ ਹੀ ਗਲਿਆਰੇ ਦੇ ਅੰਦਰ ਬਹੁਤ ਸਾਰੇ ਜੂਏ ਦੇ ਅੱਡੇ ਨੇ।
ਜੀ।
ਕੀ ਉਹ ਸਾਰੇ ਖਤਮ ਕੀਤੇ ਜਾਣਗੇ?
ਪੂਰੀ ਚਰਚਾ ਦੇ ਵਿੱਚ ਪੂਰੇ ਕੀਤੇ ਜਾਣਗੇ ਨਹੀਂ, ਕਰਨੇ ਚਾਹੀਦੇ ਸਰਕਾਰ ਨੂੰ। ਮੈਂ ਕਹਿ ਰਿਹਾ ਤੁਹਾਡੇ ਮਾਧਿਅਮ ਰਾਹੀਂ ਵੀ ਹੁਣ ਕਰਕੇ ਦਿਖਾਇਓ।
ਹੂੰ
ਮੈਂ ਇਹ ਨਹੀਂ ਕਹਿ ਰਿਹਾ ਵੀ ਸਰਕਾਰ ਨੇ ਜੇ ਐਲਾਨ ਕਰਤਾ ਤੇ ਉਹ ਹੋ ਗਿਆ। ਇੱਕ ਦੋ ਹੋਰ ਉਹਨਾਂ ਨੇ ਗੱਲਾਂ ਕੀਤੀਆਂ ਵੀ ਅਸੀਂ ਇੱਥੇ ਕਲੀਅਰ ਕਰ ਰਹੇ ਹਾਂ, ਅਸੀਂ ਉਹਨਾਂ ਦੀ ਪੁਨਰ ਸੁਰਜੀਤੀ ਵਾਸਤੇ ਵੀ ਕੰਮ ਕਰਾਂਗੇ ਜਿਹੜੇ ਦੁਕਾਨਦਾਰਾਂ ਦਾ ਨੁਕਸਾਨ ਹੋਊਗਾ। ਮੈਂ ਕਹਿੰਦਾ ਵੀ ਪਹਿਲਾਂ ਕਿਉਂ ਨਹੀਂ ਕੀਤਾ? ਪਹਿਲਾਂ ਹੋਣਾ ਚਾਹੀਦਾ ਸੀ, ਪਹਿਲਾਂ ਇਨਕੁਆਇਰੀ ਕਰਨੀ ਚਾਹੀਦੀ ਸੀ ਵੀ ਕਿੰਨੇ ਦੁਕਾਨਦਾਰਾਂ ਦਾ ਨੁਕਸਾਨ ਹੋਊਗਾ। ਇਹ ਸਰਕਾਰ ਨੂੰ ਪਹਿਲਾਂ ਇਹਦੇ ਵਿੱਚ ਕੋਈ ਰੋਡ ਮੈਪ ਬਣਾਉਣਾ ਚਾਹੀਦਾ ਸੀ, ਫੇਰ ਜਾ ਕੇ ਐਲਾਨ ਕਰਨਾ ਚਾਹੀਦਾ ਸੀ।
ਫਿਰ ਫਿਰ ਇਹ ਤੇ ਇੱਥੋਂ ਫਿਰ ਸਿੱਧਾ ਹੀ ਸਿੱਧ ਹੁੰਦਾ ਏ ਕਿ ਸਰਕਾਰ ਨੇ ਇੱਕ, ਜਿੱਦਾਂ ਤੁਸੀਂ ਪਹਿਲਾਂ ਕਹਿਤਾ, ਮੌਕੇ ਦਾ ਚੌਕਾ ਮਾਰ ਕੇ ਲੋਕਾਂ ਦਾ ਦਿਲ ਤੇ ਜਿੱਤ ਲਿਆ, ਲੋਕਾਂ ਦੀ ਵਾਹ ਵਾਹ ਤੇ ਖੱਟ ਲਈ, ਪਰ ਇਸ ਨੂੰ ਅਮਲੀ ਜਾਮਾ ਮੈਨੂੰ ਨਹੀਂ ਲੱਗਦਾ ਸਰਕਾਰ ਪਹਿਨਾਏ।
ਜੀ ਹੂੰ ਜੀ ਹੂੰ ਹੂੰ ਜਨਾਬ ਦੋ ਹਜ਼ਾਰ ਸਤਾਈ ਆਉਣ ਵਾਲੀ ਹੈ, ਲੋਕਾਂ ਨੇ ਆਪੇ ਜਵਾਬ ਦੇ ਦੇਣਾ। ਤੁਹਾਡੇ ਕੋਲ ਵੀ ਹਥਿਆਰ ਹੁੰਦਾ ਤੇ ਮੇਰੇ ਕੋਲ ਵੀ ਹੁੰਦਾ, ਤੁਸੀਂ ਵੀ ਸਵਾਲ ਕਰਦੇ ਹੋ, ਮੈਂ ਵੀ ਕਰਾਂਗਾ। ਮੈਂ ਸਿਰਫ ਸਿਰਫ ਮੈਂ ਸਰਕਾਰ ਦੀ ਹਮਾਇਤ ਨੋ ਨਹੀਂ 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 ਮੈਂ ਸਰਕਾਰ ਦੀ ਹਮਾਇਤ ਬਿਲਕੁਲ ਨਹੀਂ ਕਰ ਰਿਹਾ।
ਪਰ ਇਸ ਟਾਈਮ ਤੇ ਤੁਸੀਂ ਭਗਵੰਤ ਮਾਨ ਦੇ ਸੋਲੇ ਗਾ ਰਹੇ ਜੋ।
ਮੈਂ ਸਵਾਲ ਕਰ ਰਿਹਾ ਵੀ ਕੀ ਸਰਕਾਰ ਨੇ ਜੇ ਐਲਾਨ ਕੀਤਾ ਵਾ ਤੇ ਉਹਨੂੰ ਇਨ ਬਿਨ ਲਾਗੂ ਕਰ ਸਕੂਗੀ ਸਰਕਾਰ? ਮੈਂ ਇਹ ਸਵਾਲ ਚੁੱਕ ਰਿਹਾ, ਮੈਂ ਨਾਲ ਇਹ ਪੁੱਛ ਰਿਹਾ ਵੀ ਕੀ ਉਹ ਦੁਕਾਨਦਾਰਾਂ ਨੂੰ ਤੁਸੀਂ ਪਹਿਲਾਂ ਕਿਉਂ ਨਹੀਂ ਮਿਲੇ, ਪਹਿਲਾਂ ਕਿਉਂ ਨਹੀਂ ਆ ਕੇ ਕਲੀਅਰ ਕੀਤਾ ਵੀ ਕਿੰਨੇ ਦੁਕਾਨਦਾਰਾਂ ਦਾ ਨੁਕਸਾਨ? ਹੁਣ ਕਿਉਂ ਕਹਿ ਰਹੇ ਹੋ ਵੀ ਉਹਨਾਂ ਦੀ ਪੁਨਰ ਸੁਰਜੀਤੀ ਵਾਸਤੇ ਵੀ ਕੰਮ ਹੋਊਗਾ? ਮੈਂ ਕਹਿੰਦਾ ਪਹਿਲਾਂ ਕਿਉਂ ਨਹੀਂ ਕੀਤਾ? ਮੈਂ ਤਾਂ ਸਵਾਲ ਕਰ ਰਿਹਾ, ਤੁਹਾਡੇ ਮਾਧਿਅਮ ਰਾਹੀਂ ਕਰ ਰਿਹਾ, ਤੇ ਮੈਂ ਅਗਾਂਹ ਵੀ ਸਵਾਲ ਪੁੱਛਾਂਗਾ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਅਸੀਂ ਗਰਾਊਂਡ ਤੇ ਉਤਰਾਂਗੇ, ਦੋ ਹਜ਼ਾਰ ਸਤਾਈ ਦੀਆਂ ਇਹਨਾਂ ਵੋਟਾਂ ਮੰਗਣ ਆਉਣਾ, ਅਸੀਂ ਆਪਣੇ ਸਵਾਲਾਂ ਦੀ ਕਲੀਅਰੈਂਸ ਲਵਾਂਗੇ।
ਅਨੰਦਪੁਰ ਸਾਹਿਬ ਵਿਖੇ ਜਿਹੜੇ ਵਿਧਾਨ ਸਭਾ ਸੈਂਸਦ ਦਾ ਜਿਹੜੇ ਟੈਂਟ ਲਾਇਆ ਗਿਆ ਹੈ, ਜਾਂ ਉੱਥੇ ਏਸੀ ਲਾਏ ਗਏ ਨੇ, ਜਾਂ ਉੱਥੇ ਹੋਰ ਵੀ ਜਿਹੜਾ ਕੰਮ, ਉਹ ਕੋਈ ਬਿਹਾਰ ਤੋਂ ਆਇਆ, ਕੋਈ ਯੂਪੀ ਤੋਂ ਆਇਆ, ਕੋਈ ਦਿੱਲੀ ਤੋਂ ਆ ਕੇ ਜਿਹੜੇ ਉੱਥੋਂ ਦੇ ਜਿਹੜੇ ਮਜ਼ਦੂਰ ਨੇ ਜਾਂ ਜਿਹੜੇ ਵਰਕਰ ਨੇ ਉਹਨਾਂ ਨੇ ਕੰਮ ਕੀਤਾ ਹੈ, ਕਿ ਉਹ ਸਾਰਾ ਪੈਸਾ ਜਿੰਨਾ ਹੈਗਾ ਉਹ ਤੇ ਪੰਜਾਬ ਦੇ ਵਿੱਚੋਂ ਬਾਹਰਲੇ ਲੋਕ ਲੁੱਟ ਕੇ ਲੈ ਗਏ ਨੇ।
ਹੂੰ ਹੂੰ ਵੇਖੋ, ਜਿਹੜੇ ਆ ਤੁਸੀਂ ਵੇਖਿਆ ਹੋਊਗਾ ਟੈਂਟ ਸਿਟੀ ਬਣਾਈ ਹੈ ਨਾ, ਉਹ ਟੈਂਟ ਸਿਟੀ ਮੇਰੇ ਖਿਆਲ ਜਿਹੜੀ ਕਲਾ ਜਿਹੜੇ ਇਲਾਕੇ ਦੀ ਹੈਗੀ ਉਹੀ ਕਰ ਸਕਦਾ ਸੀ। ਹੁਣ ਜਿਸ ਤਰ੍ਹਾਂ ਮੰਨ ਕੇ ਚਲੋ ਆ ਬਾਂਸਾਂ ਦੀਆਂ ਝੌਂਪੜੀਆਂ ਬਣਾਉਣ ਵਾਲੇ ਲੋਕ ਆਉਂਦੇ, ਉਹ ਰਾਜਸਥਾਨ ਤੋਂ ਆਉਂਦੇ ਨੇ। ਸਾਡੇ ਪੰਜਾਬੀਆਂ ਨੂੰ
ਮੈਂ ਕਹਿਣ ਦਾ ਕਿ ਪੰਜਾਬ ਦੇ ਵਿੱਚ ਕੋਈ ਕਲਾ ਨਹੀਂ ਹੈਗੀ।
ਮੈਂ ਇਹ ਨਹੀਂ ਮੈਂ ਵੀ ਨਹੀਂ ਕਿਹਾ, ਮੈਂ ਇਹ ਨਹੀਂ ਕਿਹਾ ਵੀ ਜਿਹੜੀ ਕਲਾ ਉਹਨਾਂ ਲੋਕਾਂ ਨੇ ਕਰਨੀ। ਸਾਡੇ ਪੰਜਾਬੀਆਂ ਨੂੰ ਸਿੱਧੀਆਂ ਚਾਨਣੀਆਂ ਫੜਾ ਦਿਓ, ਲਾ ਦੇਣਗੇ। ਜੇ ਉਹਨਾਂ ਨੂੰ ਕਹੋ ਵੀ ਟੈਂਟ ਸਿਟੀ ਬਣਾ ਕੇ ਦਿਓ, ਨਹੀਂ ਬਣਾ ਕੇ ਦੇਣਗੇ। ਉਹ ਜਿਹਨੂੰ ਜਿਹੜੀ ਕਲਾ ਦਾ ਵਿੱਚ ਨਿਪੁੰਨ ਹੈ ਬੰਦਾ, ਉਹੀ ਕਰੂਗਾ ਨਾ ਆ ਕੇ। ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਬਾਹਰ ਪੈਸਾ ਚਲੇ ਗਿਆ ਤੇ ਬਹੁਤ ਚੰਗਾ ਹੋਇਆ।
ਤੇ ਫਿਰ ਇਹੋ ਜਿਹਾ ਕਿਹੜਾ ਫਾਹ ਪਿਆ ਸੀ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਸੈਸ਼ਨ ਲਾਉਣਾ ਸੀ?
ਹਾਂ, ਨਹੀਂ ਪਿਆ ਸੀ, ਸਾਡੇ ਗੁਰੂ ਦੀ ਸ਼ਤਾਬਦੀ ਮਨਾਉਣੀ ਸੀ ਅਸੀਂ, ਸਾਢੇ ਪੰਜ ਸੌ ਸਾਢੇ ਤਿੰਨ ਸੌ ਸਾਲਾਂ ਨਾ ਦੁਬਾਰਾ ਆਉਣਾ। ਮੈਂ ਪਹਿਲਾਂ ਕਿਹਾ ਵੀ ਇਹ ਇਤਿਹਾਸਕ ਘਟਨਾ ਸੀਗੀ, ਇਹ ਇਤਿਹਾਸ ਸੀ ਸਾਡਾ ਤੇ ਇਤਿਹਾਸਕ ਫੈਸਲੇ ਇੱਥੇ ਲੈਣੇ ਬਣਦੇ ਆ। ਆਉਣ ਵਾਲੇ ਸਮੇਂ ਵਿੱਚ ਲੋਕ ਲਾਹਨਤਾਂ ਵੀ ਪਾਉਣਗੇ ਜੇ ਇਨ ਬਿਨ ਲਾਗੂ ਨਹੀਂ ਹੁੰਦਾ ਤਾਂ। ਲਾਹਨਤਾਂ ਇਸ ਕਰਕੇ ਪੈਣਗੀਆਂ ਵੀ ਗੁਰੂ ਦੇ ਘਰ ਜਾ ਕੇ, ਗੁਰੂ ਦੇ ਚਰਨਾਂ ਵਿੱਚ ਬੈਠ ਕੇ, ਸੈਸ਼ਨ ਬੁਲਾ ਕੇ ਸਾਰਿਆਂ ਨੇ ਕਲੀਅਰੈਂਸ ਦਿੱਤਾ, ਸਾਰਿਆਂ ਨੇ ਮਤਾ ਪਾਸ ਕੀਤਾ, ਸਾਰਿਆਂ ਨੇ ਉੱਤੇ ਸਹਿਮਤੀ ਜਤਾਈ ਵੀ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ, ਬਠਿੰਡੇ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ, ਇਹ ਲਾਗੂ ਹੋਣਾ ਚਾਹੀਦਾ। ਇਹ ਸਾਰਿਆਂ ਨੇ ਮਤਾ ਪਾਸ ਕੀਤਾ। ਉਹ 'ਚ ਕਾਂਗਰਸੀ ਵੀ ਸ਼ਾਮਲ ਨੇ, ਜਿਹੜੇ ਹੋਰ ਕੋਈ ਹੋਰ ਇੱਕ ਦੋ ਸ਼ਾਇਦ ਹੋ ਸਕਦਾ ਹੋਰ ਵੀ ਕਿਸੇ ਪਾਰਟੀ ਦਾ ਟੀਮ ਦਾ ਬੈਠਾ ਹੋਵੇ ਉੱਥੇ। ਇਹ ਸਾਰਿਆਂ ਦੀ ਗਵਾਹੀ ਪੈ ਗਈ ਇਹਦੇ ਵਿੱਚ। ਮੰਨ ਲਓ ਜੇ ਸਰਕਾਰ ਬਦਲਦੀ ਵੀ ਹੈ ਤੇ ਉਹਨਾਂ ਨੂੰ ਵੀ ਉਹ ਲਾਗੂ ਕਰਨਾ ਪੈਣਾ।
ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਨਾਂ ਤੇ ਯੂਨੀਵਰਸਿਟੀ ਸਰਕਾਰ ਨੇ ਐਲਾਨ ਕਰਤਾ ਬਣਾਉਣ ਜਾ ਰਹੀ ਹੈ, ਪਰ ਜਿਹੜੀ ਪੱਟੀ ਵਿਖੇ ਲਾ ਯੂਨੀਵਰਸਿਟੀ ਆ ਉਹਦੇ ਵੱਲ ਨਹੀਂ ਧਿਆਨ ਹੈਗਾ। ਮੈਂ ਪਹਿਲਾਂ ਵੀ ਤੁਹਾਡੇ ਨਾਲ ਇਸ ਗੱਲ ਤੇ ਜ਼ਿਕਰ ਕੀਤਾ ਹੈ।
ਮੈਂ ਕਹਿ ਰਿਹਾ ਜੀ, ਇਹ ਜਿਹੜੀ ਪੱਟੀ ਲਾਅ ਹੈਗੀ ਹੈ ਨਾ, ਜੇ ਬਣ ਜੇ ਵਾਕਈ ਉਹ ਬਣਦੀ ਨਾ, ਤੇ ਮੈਂ ਕਹਿੰਦਾ ਵੀ ਮਾਝੇ ਵਾਲਿਆਂ ਨੂੰ ਸਭ ਤੋਂ ਜ਼ਿਆਦਾ ਫਾਇਦਾ ਉਹਦਾ ਹੋਣਾ ਸੀ। ਕਿਉਂਕਿ ਮੈਨੂੰ ਇੱਕ ਹਾਸੇ ਵਾਲੀ ਗੱਲ ਆ ਗਈ ਵੀ ਜਦੋਂ ਸਰਦਾਰ ਸੁਰਿੰਦਰ ਸਿੰਘ ਕੈਰੋਂ ਬਣੇ ਸੀ ਨਾ, ਸੀਐਮ ਸਾਹਿਬ ਬਣੇ ਸੀਗੇ, ਉਹਨਾਂ ਨੇ ਮਾਝੇ ਵਾਲਿਆਂ ਨੂੰ ਪੁੱਛਿਆ, ਮਾਝੇ ਵਾਲਿਓ ਹੁਣ ਸਾਰਾ ਪੰਜਾਬ ਦੇ ਮਾਲਕ ਆਪਾਂ, ਦੱਸੋ ਕੀ ਚਾਹੀਦਾ? ਤੇ ਮਾਝੇ ਵਾਲਿਆਂ ਨੇ ਕੁਝ ਭਾਊ ਸਾਡੇ ਚਲੇ ਗਏ, ਕਹਿੰਦਾ ਕਹਿੰਦੇ ਮਹਾਰਾਜ ਅਸੀਂ ਜਦੋਂ ਬਾਰਡਰ ਏਰੀਏ ਤੇ ਕੋਈ ਹਰਕਤ ਕਰਦੇ ਆ ਨਾ, ਕੋਈ ਮਾੜੀ ਉੱਨੀ ਇੱਕੀ ਹੁੰਦੀ ਹੈ ਸਾਡੇ ਜਿਹੜੇ, ਤੁਹਾਨੂੰ ਪਤਾ ਵੀ ਕੁਝ ਸਮਾਨ ਇਹ ਪਾਕਿਸਤਾਨੋਂ ਲੈ ਆਈਦਾ ਤੇ ਕੁਝ ਦੇ ਆਈਦਾ, ਜਿਹੜੇ ਉਸ ਸੁਰਤ ਬਿਰਤੀ ਦੇ ਲੋਕ ਸੀ ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਅਸੀਂ ਜਦੋਂ ਸਾਨੂੰ ਸਜ਼ਾ ਹੋ ਜਾਂਦੀ ਹੈ ਤੇ ਸਾਡੇ ਜਿਹੜੇ ਮਗਰ ਨਹੀਂ ਕੋਈ ਆਉਂਦਾ, ਕਿਉਂਕਿ ਅੰਮ੍ਰਿਤਸਰ ਕੇਂਦਰੀ ਜੇਲ੍ਹ ਦੂਰ ਪੈਂਦੀ ਆ, ਉਦੋਂ ਸੰਦ ਨਹੀਂ ਹੈਗੇ, ਤੇ ਸਾਨੂੰ ਜੇਲ੍ਹ ਲਾਗੇ ਬਣਾ ਦਿਓ। ਉਹਨਾਂ ਨੇ ਜੇਲ੍ਹ ਲਾਗੇ ਬਣਾਤੀ, ਪੱਟੀ ਵਾਲੀ ਜੇਲ੍ਹ, ਉਸ ਇਤਿਹਾਸਕ ਘਟਨਾ ਦਾ ਜ਼ਿਕਰ ਆ।
ਅੱਛਾ ਜੀ।
ਤੇ ਮੈਂ ਕਹਿੰਦਾ ਵੀ ਉਦੋਂ ਮਾਝੇ ਵਾਲੇ ਭਲੇ ਮਾਨਸ ਸੀ, ਤੇ ਅੱਜ ਜੇ ਕਿਤੇ ਉਹ ਲਾਅ ਜਿਹੜਾ ਉਹਨਾਂ ਨੇ ਕਾਲਜ ਬਣਾਉਣਾ ਸੀਗਾ ਨਾ, ਜੇ ਕਿਤੇ ਉਹ ਬਣਦਾ ਨਾ ਤੇ ਮਾਝੇ ਨੂੰ ਬਹੁਤ ਵੱਡਾ ਫਾਇਦਾ ਹੋਣਾ ਸੀਗਾ। ਹੋ ਸਕਦਾ ਵੀ ਨੇੜੇ ਵੇਖ ਕੇ ਜਿਹੜੇ ਤੁਹਾਡੇ ਮੇਰੇ ਵਰਗੇ ਲੋਕ ਆ ਉਹ ਵੀ ਸੋਚਦੇ ਵੀ ਯਾਰ ਇਹੋ ਹੀ ਪੜ੍ਹਾਈ ਕਰ ਲਈਏ ਹਨਾ, ਵਕੀਲ ਬਣ ਜਾਈਏ, ਕਿ ਉਹ ਨਾ ਸਾਡੇ ਬੱਚੇ ਉੱਥੇ ਜਾਂਦੇ ਨੇੜੇ ਕਰਕੇ।
ਰੁਜ਼ਗਾਰ ਵੀ ਹੋਰਾਂ ਨੂੰ ਵੀ ਰੁਜ਼ਗਾਰ ਉੱਥੇ ਮਿਲਣਾ ਹੈ।
ਹੋਰਾਂ ਨੂੰ ਰੋਜ਼ਗਾਰ ਇਸ ਤਰ੍ਹਾਂ ਮਿਲਣਾ ਸੀ ਵੀ ਕਾਲਜ ਦੇ ਮੁੰਡੇ ਕੁੜੀਆਂ ਉੱਥੇ ਆਉਂਦੇ ਪੜ੍ਹਨ ਤੇ ਕਿਸੇ ਰੇਹੜੀ ਫੇੜੀ ਵਾਲੇ ਨੂੰ ਫਾਇਦਾ ਹੋ ਸਕਦਾ ਸੀ, ਕੋਈ ਖਾਣ ਪੀਣ ਵਾਲੀਆਂ ਦੁਕਾਨਾਂ ਖੁੱਲ੍ਹ ਸਕਦੀਆਂ ਸੀ, ਕੋਈ ਹੋਟਲ ਬਣ ਸਕਦੇ ਸੀ ਉੱਥੇ, ਕਈ ਕਈ ਤਰ੍ਹਾਂ ਦਾ ਉੱਥੇ ਰੈਸਟੋਰੈਂਟ ਬਣ ਸਕਦੇ ਸੀ ਰਹਿਣ ਵਾਸਤੇ, ਬੱਚਿਆਂ ਦੇ ਰਹਿਣ ਵਾਸਤੇ ਜਾਂ ਜਿਹੜੇ ਮਾਪੇ ਮਿਲਣ ਵਾਸਤੇ ਆਉਂਦੇ ਸੀ ਉਹਨਾਂ ਦੇ ਰਹਿਣ ਵਾਸਤੇ ਗੱਲਬਾਤ ਚੱਲ ਸਕਦੀ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸਾਥੀ ਪੱਤਰਕਾਰ ਗੁਰਦਿਆਲ ਸਿੰਘ ਸੁਰ ਸਿੰਘ ਤੋਂ, ਜਿਨ੍ਹਾਂ ਦੇ ਨਾਲ ਆਪਾਂ ਜੋ ਪੰਜਾਬ ਗਵਰਨਮੈਂਟ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ, ਉਸ ਤੇ ਤੇ ਗੁਰੂ ਤੇਗ ਬਹਾਦਰ ਦੀ ਜਿਹੜੀ ਸ਼ਤਾਬਦੀ ਸਰਕਾਰ ਵੱਲੋਂ ਮਨਾਈ ਗਈ ਹੈ, ਉਸ ਤੇ ਵਿਚਾਰ ਚਰਚਾ ਕੀਤੀ। ਪਰ ਸਰਕਾਰ ਦੀ ਜਿਹੜੀ ਮਨਸ਼ਾ ਏ ਉਹ ਕੀ ਏ, ਇਹ ਸਰਕਾਰ ਜਾਣਦੀ ਏ। ਪਰ ਜੋ ਸਰਕਾਰ ਨੇ ਮਤੇ ਪਾਏ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਆਨੰਦਾਂ ਦੀ ਪੁਰੀ ਦੇ ਵਿੱਚ, ਅਗਰ ਸਰਕਾਰ ਉਹਨਾਂ ਮਤਿਆਂ ਨੂੰ ਅਮਲੀ ਜਾਮਾ ਨਹੀਂ ਪਹਿਨਾਉਂਦੀ ਤਾਂ ਫਿਰ ਸਤਾਈ ਬਹੁਤੀ ਦੂਰ ਨਹੀਂ ਆ। ਲੋਕ ਆਪਣਾ ਜਿਹੜਾ ਫੈਸਲਾ ਏ ਉਹ ਫਿਰ ਕੀ ਸੁਣਾਉਣਗੇ, ਸਰਕਾਰ ਭਲੀ ਭਾਂਤ ਯਾਦ ਰੱਖੇਗੀ। ਸੋ ਤੁਸੀਂ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।